ਇੰਗਲਿਸ਼ ਨੂੰ ਸੌਖੇ ਤਰੀਕੇ ਦੇ ਨਾਲ ਸਿੱਖਣ ਦੇ ਲਈ ਜਿਹੜੀ ਆਪਾਂ ਸੀਰੀਜ਼ ਚਲਾ ਰਹੇ ਹਾਂ, ਉਸ ਦੇ ਵਿੱਚ ਇਹ ਨੈਕਸਟ ਕਲਾਸ ਆ। ਇਸ ਦੇ ਵਿੱਚ ਆਪਾਂ ਰੂਟੀਨ ਦੀ ਗੱਲ ਕਰਾਂਗੇ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਨੇਮ ਦੇ ਨਾਲ ਕਰਦੇ ਹੋ। ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਉਹ ਬਾਰ-ਬਾਰ, ਆਲਮੋਸਟ ਲਗਭਗ ਆਪਾਂ ਉਹਨੂੰ ਰੋਜ਼ਾਨਾ ਆਪਾਂ ਉਹਨਾਂ ਚੀਜ਼ਾਂ ਨੂੰ ਆਪਾਂ ਕਰਦੇ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਥੋੜੇ ਜਿਹੇ ਸ਼ਬਦਾਂ ਦੇ ਵਿੱਚ ਤੇ ਛੋਟੇ-ਛੋਟੇ ਵਾਕ ਬਣਾ ਕੇ ਆਪਾਂ ਬੜੇ ਕਲੀਅਰਲੀ ਆਪਣੀ ਗੱਲ ਜਿਹੜੀ ਹੈਗੀ ਆ ਉਹ ਇੰਗਲਿਸ਼ ਦੇ ਵਿੱਚ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਦੱਸ ਸਕਦੇ ਹਾਂ। ਹੁਣ ਜਦੋਂ ਆਪਾਂ ਰੂਟੀਨ ਦੀ ਗੱਲ ਕਰਦੇ ਹਾਂ ਤਾਂ ਰੂਟੀਨ ਆਮ ਤੌਰ ਤੇ ਦੋ ਤਰ੍ਹਾਂ ਦੀ ਹੁੰਦੀ ਆ। ਇੱਕ ਤਾਂ ਉਹ ਰੂਟੀਨ ਆ ਜਿਹੜੀ ਤੁਸੀਂ ਅੱਜ ਤੋਂ ਬਹੁਤ ਸਮਾਂ ਪਹਿਲਾਂ ਸ਼ੁਰੂ ਕੀਤੀ ਸੀ ਤੇ ਹੁਣ ਵੀ ਉਹ ਤੁਸੀਂ ਕਰਦੇ ਹੋ, ਹੁਣ ਵੀ ਨਾਓ, ਹੁਣ ਵੀ ਤੁਸੀਂ ਉਸ ਚੀਜ਼ ਨੂੰ ਕਰ ਰਹੇ ਹੋ। ਮਤਲਬ ਅੱਜ ਤੋਂ ਬਹੁਤ ਮਹੀਨੇ ਪਹਿਲਾਂ, ਬਹੁਤ ਸਾਲ ਪਹਿਲਾਂ ਤੁਸੀਂ ਕੋਈ ਰੋਜ਼ਾਨਾ ਐਕਟੀਵਿਟੀ ਕਰਨੀ ਸ਼ੁਰੂ ਕੀਤੀ ਸੀਗੀ ਤੇ ਤੁਸੀਂ ਨੇਮ ਦੇ ਨਾਲ ਉਹ ਹੁਣ ਵੀ ਕਰਦੇ ਹੋ। ਤੇ ਫਰਜ਼ ਕਰੋ ਤੁਸੀਂ ਪਾਰਕ ਜਾਣਾ ਸ਼ੁਰੂ ਕੀਤਾ ਅੱਜ ਤੋਂ 2 ਸਾਲ ਪਹਿਲਾਂ, 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ, 6 ਮਹੀਨੇ ਪਹਿਲਾਂ। ਤੁਸੀਂ ਸੋਚਿਆ, ਇੱਕ ਦਿਨ ਸੋਚਿਆ ਵੀ ਮੈਂ ਨਾ ਹਰ ਰੋਜ਼ ਪਾਰਕ ਜਾਇਆ ਕਰੂੰਗਾ। ਹੁਣ ਤੁਸੀਂ ਉਹ ਪਾਰਕ ਜਾਣਾ ਸ਼ੁਰੂ ਕਰਤਾ। ਪਾਸਟ ਦੀ ਕੋਈ ਪੁਰਾਣੀ ਉਹ ਸਮਾਂ ਹੈਗਾ ਜਦੋਂ ਤੁਸੀਂ ਉਹਨੂੰ ਜਾਣਾ ਸ਼ੁਰੂ ਕੀਤਾ, ਰੂਟੀਨ ਫੋਲੋ ਕਰਨੀ ਸ਼ੁਰੂ ਕਰਤੀ ਤੇ ਹੁਣ ਤੱਕ ਵੀ ਤੁਸੀਂ ਉਹਨੂੰ ਲਗਾਤਾਰ ਉਹ ਚੀਜ਼ ਕਰਦੇ ਹੋ। ਰੋਜ਼ ਤੁਸੀਂ ਆਪਦਾ ਜਿਹੜਾ ਉਹ ਪਾਰਕ ਹੈਗਾ ਉੱਥੇ ਜਾਂਦੇ ਹੋ, ਇੱਕ ਦਿਨ ਛੱਡ ਕੇ ਜਾਂਦੇ ਹੋ, ਜਾਂ ਤੁਸੀਂ ਉਹਨੂੰ ਨੇਮ ਨਾਲ ਉਸ ਚੀਜ਼ ਨੂੰ ਕਰਦੇ ਹੋ, ਰਿਪੀਟਡਲੀ ਤੁਸੀਂ ਕਰਦੇ ਹੋ। ਇੱਕ ਹੋਰ ਵੀ ਚੀਜ਼ ਹੋ ਸਕਦੀ ਆ ਵੀ ਤੁਸੀਂ ਬਹੁਤ ਸਮਾਂ ਪਹਿਲਾਂ ਨਾਲ ਦੀ ਨਾਲ ਹੀ ਕੁਝ ਸਮਾਂ ਪਹਿਲਾਂ ਤੁਸੀਂ ਵਰਕਆਊਟ ਕਰਨਾ ਸ਼ੁਰੂ ਕੀਤਾ। ਵਰਕਆਊਟ ਆਪਾਂ ਕਹਿ ਦਿੰਦੇ ਆ ਕਸਰਤ ਕਰਨੀ। ਹੁਣ ਵਰਕਆਊਟ ਕਰਨਾ ਸ਼ੁਰੂ ਕੀਤਾ, ਕਸਰਤ ਕਰਨੀ ਸ਼ੁਰੂ ਕੀਤੀ ਤੇ ਉਹ ਤੁਸੀਂ ਪਹਿਲਾਂ ਸ਼ੁਰੂ ਕੀਤੀ ਤੇ ਕੁਝ ਟਾਈਮ ਤੁਸੀਂ ਉਹ ਕੀਤੀ, ਫਿਰ ਉਹ ਛੱਡ ਦਿੱਤੀ। ਹੁਣ ਇੱਥੇ ਦੋ ਤਰ੍ਹਾਂ ਦੀ ਰੂਟੀਨ ਹੋ ਗਈ। ਇੱਕ ਤਾਂ ਹੋ ਗਈ ਇਹ ਵਾਲੀ ਪਹਿਲੇ ਨੰਬਰ ਵਾਲੀ, ਜਿਹੜੀ ਕਿ ਇਹਨੂੰ ਆਪਾਂ ਇੱਧਰ ਲਿਖ ਲੈਂਦੇ ਹਾਂ, ਪਹਿਲੇ ਨੰਬਰ ਵਾਲੀ ਜਿਹੜੀ ਕਿ ਤੁਸੀਂ ਪਹਿਲਾਂ ਸ਼ੁਰੂ ਕੀਤੀ ਤੇ ਹੁਣ ਤੱਕ ਵੀ ਤੁਸੀਂ ਕਰਦੇ ਹੋ, ਇਹ ਰੂਟੀਨ ਹੁਣ ਵੀ ਤੁਸੀਂ ਕਰਦੇ ਹੋ, ਮੌਜੂਦਾ ਵੀ ਤੁਸੀਂ ਇਸ ਚੀਜ਼ ਨੂੰ ਕਰਦੇ ਹੋ। ਦੂਸਰੀ ਜਿਹੜੀ ਹੈਗੀ ਆ ਉਹ ਤੁਸੀਂ ਪਹਿਲਾਂ ਸ਼ੁਰੂ ਕੀਤੀ ਤੇ ਪਾਸਟ ਦੇ ਵਿੱਚ ਉਹ ਛੱਡ ਦਿੱਤੀ। ਹੁਣ ਇਹ ਹੋ ਗਈ ਤੁਹਾਡੀ ਮੌਜੂਦਾ ਰੂਟੀਨ ਜਿਹੜੀ ਹੁਣ ਤੁਸੀਂ ਕਰਦੇ ਹੋ, ਤੇ ਇਹ ਹੋ ਗਈ ਤੁਸੀਂ ਪਾਸਟ ਦੇ ਵਿੱਚ ਇਹ ਤੁਸੀਂ ਛੱਡ ਦਿੱਤੀ, ਇਹ ਛੱਡਤੀ, ਹੁਣ ਨਹੀਂ ਤੁਸੀਂ ਇਸ ਚੀਜ਼ ਨੂੰ ਕਰਦੇ, ਹੁਣ ਤੁਸੀਂ ਇਸ ਚੀਜ਼ ਨੂੰ ਨਹੀਂ ਕਰਦੇ ਹੈਗੇ ਇਹ ਵਾਲੀ ਨੂੰ। ਵਰਕਆਊਟ, ਕਸਰਤ, ਇੱਥੇ ਮੈਂ ਲਿਖ ਦਿੰਦਾ ਕਸਰਤ। ਕਸਰਤ ਤੁਸੀਂ ਕਰਨੀ ਸ਼ੁਰੂ ਕੀਤੀ ਸੀਗੀ, ਉਹ ਛੱਡਤੀ, ਲੇਕਿਨ ਪਾਰਕ ਜਾਣਾ, ਤੁਸੀਂ ਪਾਰਕ ਜਾਣਾ ਸ਼ੁਰੂ ਕੀਤਾ ਸੀਗਾ ਤੇ ਪਾਰਕ ਤੁਸੀਂ ਹੁਣ ਵੀ ਜਾਂਦੇ ਹੋ ਤੇ ਹਰ ਰੋਜ਼ ਤੁਸੀਂ ਉੱਥੇ ਜਾਂਦੇ ਹੀ ਜਾਂਦੇ ਹੋ, ਉਹ ਤੁਸੀਂ ਇਹ ਰੂਟੀਨ ਨੂੰ ਡੇਲੀ ਫੋਲੋ ਕਰਦੇ ਹੋ।
ਹੁਣ ਦੋ ਚੀਜ਼ਾਂ ਇਹ ਕਿਉਂ ਜ਼ਰੂਰੀ ਨੇ? ਕਿਉਂਕਿ ਇਸ ਰੂਟੀਨ ਦੇ ਬਾਰੇ ਆਪਾਂ ਅਲੱਗ ਤਰੀਕੇ ਨਾਲ ਗੱਲ ਕਰਦੇ ਹਾਂ ਤੇ ਇਸ ਰੂਟੀਨ ਦੇ ਬਾਰੇ ਆਪਾਂ ਅਲੱਗ ਤਰ੍ਹਾਂ ਦੇ ਵਾਕ ਬਣਾਉਂਦੇ ਹਾਂ। ਥੋੜਾ ਜਿਹਾ ਹੀ ਫਰਕ ਪੈਂਦਾ, ਦੋਹਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ, ਸਿਰਫ ਇੱਕੋ ਹੀ ਫਰੇਜ਼ ਦਾ ਫਰਕ ਪਾ ਕੇ ਆਪਾਂ ਦੋਹਾਂ ਰੂਟੀਨ ਦੇ ਬਾਰੇ ਆਪਾਂ ਦੱਸ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰਾਂਗੇ ਇਸ ਰੂਟੀਨ ਦੀ ਜਿਹੜੀ ਤੁਸੀਂ ਪਾਸਟ 'ਚ ਸ਼ੁਰੂ ਕੀਤੀ, ਚਾਹੇ ਤੁਸੀਂ 2 ਹਫ਼ਤੇ ਪਹਿਲਾਂ ਸ਼ੁਰੂ ਕੀਤੀ, ਮਹੀਨਾ ਸ਼ੁਰੂ ਕੀਤੀ, ਬਸ ਜਿਹੜੀ ਚੀਜ਼ ਆਪਾਂ ਨੇਮ 'ਚ ਗਿਣ ਲੈਂਦੇ ਹਾਂ, ਜਿਹੜੀ ਚੀਜ਼ ਆਪਾਂ ਆਮ ਆਪਣੀ ਜ਼ਿੰਦਗੀ ਦੇ ਵਿੱਚ ਗਿਣ ਲੈਂਦੇ ਹਾਂ, ਮਤਲਬ ਵੀ ਹਾਂਜੀ ਇਹ ਮੈਂ ਨੇਮ ਨਾਲ ਕਰਦਾ ਜੀ, ਇਹ ਮੈਂ ਰੂਟੀਨ 'ਚ ਚੀਜ਼ ਕਰਦਾ, ਉਹ 2 ਮਹੀਨੇ ਪੁਰਾਣੀ ਵੀ ਹੋ ਸਕਦੀ ਹੈ, 6 ਮਹੀਨੇ ਵੀ ਹੋ ਸਕਦੀ ਹੈ, ਜਿੰਨਾ ਵੀ ਸਮਾਂ ਹੋ ਗਿਆ, 2 ਸਾਲ ਵੀ ਹੋ ਸਕਦੀ ਹੈ, 10 ਸਾਲ ਵੀ ਹੋ ਸਕਦੀ ਹੈ, ਕਿੰਨਾ ਵੀ ਸਮਾਂ ਹੋ ਸਕਦਾ। ਤੇ ਇਹ ਜਿਹੜੀ ਚੀਜ਼ ਆ ਇਹ ਵੀ ਪੁਰਾਣੀ ਬਹੁਤ ਹੋ ਸਕਦੀ ਹੈ, ਲੇਕਿਨ ਇਹਦੇ ਵਿੱਚ ਖਾਸ ਇਹੀ ਆ ਵੀ ਇਹ ਪਾਸਟ ਦੇ ਵਿੱਚ ਤੁਸੀਂ ਛੱਡ ਦਿੱਤੀ, ਹੁਣ ਤੁਸੀਂ ਉਹ ਚੀਜ਼ ਨੂੰ ਨਹੀਂ ਕਰਦੇ। ਦੋਹਾਂ ਨੂੰ ਹੀ ਅਲੱਗ-ਅਲੱਗ ਤਰੀਕੇ ਨਾਲ ਆਪਾਂ ਦੱਸਦੇ ਹਾਂ। ਸੋ ਰੂਟੀਨ ਦੇ ਬਾਰੇ ਗੱਲ ਕਰਨ ਦੇ ਲਈ ਆਪਾਂ ਨੂੰ ਥੋੜੇ ਜਿਹੇ ਸ਼ਬਦਾਂ ਦੀ ਲੋੜ ਪਊਗੀ। ਆਪਾਂ ਪਹਿਲਾਂ ਇਹ ਸ਼ਬਦ ਸਿੱਖਾਂਗੇ, ਇਹਨਾਂ ਦੇ ਮੀਨਿੰਗ ਆਪਾਂ ਸਮਝਾਂਗੇ ਤੇ ਸੌਖੇ ਤਰੀਕੇ ਦੇ ਨਾਲ ਕਰਨ ਦੇ ਲਈ ਤੁਸੀਂ ਇਹ ਜਿਹੜੀਆਂ ਇਹਨਾਂ ਦੀਆਂ ਫੋਟੋਆਂ ਹੈਗੀਆਂ ਨੇ, ਫੋਟੋਆਂ ਆਪਣੇ ਧਿਆਨ 'ਚ ਰੱਖਣੀਆਂ ਨੇ। ਤੁਸੀਂ ਇਹਨਾਂ ਫੋਟੋਆਂ ਨੂੰ ਹੀ ਡਾਇਰੈਕਟਲੀ ਜਿਹੜੇ ਹੈਗੇ ਵਰਡਸ ਨੇ, ਵਰਡਸ ਦੇ ਨਾਲ ਲਿੰਕ ਕਰਕੇ ਤੁਸੀਂ ਇਹਨਾਂ ਨੂੰ ਯਾਦ ਰੱਖਣਾ। ਹੁਣ ਸਭ ਤੋਂ ਪਹਿਲਾਂ ਕੀ ਆ, ਸਵੇਰੇ ਆਪਾਂ ਕੀ ਕਰਦੇ ਹਾਂ? ਸਵੇਰੇ ਆਪਾਂ ਉੱਠਦੇ ਹਾਂ, ਆਪਾਂ ਕਹਿੰਦੇ ਵੇਕ ਅਪ। ਵੇਕ ਅਪ ਮੈਨੇ ਉੱਠਣਾ, ਸਵੇਰੇ ਅਸੀਂ ਉੱਠਦੇ ਹਾਂ। ਮੈਂ ਉੱਠਿਆ ਜੀ, ਆਈ ਵੇਕ ਅਪ। ਤੇ ਉਸ ਤੋਂ ਬਾਅਦ ਅਸੀਂ ਬ੍ਰਸ਼ ਕਰਦੇ ਹਾਂ, ਬ੍ਰਸ਼ ਟੀਥ। ਫਿਰ ਉਸ ਤੋਂ ਬਾਅਦ ਨਹਾਉਂਦੇ ਹਾਂ, ਆਪਾਂ ਸ਼ਾਵਰ ਲੈਂਦੇ ਹਾਂ, ਸ਼ਾਵਰ, ਇਹਨੂੰ ਆਪਾਂ ਸ਼ਾਵਰ। ਉਸ ਤੋਂ ਬਾਅਦ ਤਿਆਰ ਹੁੰਦੇ ਹਾਂ, ਗੈਟ ਡਰੈਸਡ, ਡਰੈਸ ਅਪ ਹੁੰਦੇ ਹਾਂ ਆਪਾਂ, ਗੈਟ ਡਰੈਸਡ। ਉਸ ਤੋਂ ਬਾਅਦ ਫਿਰ ਖਾਣਾ ਖਾਂਦੇ ਹਾਂ ਸਵੇਰ ਦਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਬ੍ਰੇਕਫਾਸਟ। ਸੋ have breakfast. ਇੱਥੇ ਹੈਵ ਕਿਉਂ ਲਾ ਰਹੇ ਹਾਂ? ਹੈਵ ਵੈਸੇ ਬਹੁਤ ਸਾਰੀਆਂ ਜਗ੍ਹਾ ਤੇ ਲੱਗਦਾ, ਅੱਗੇ ਵੀ ਤੁਹਾਨੂੰ ਇਹ ਚੀਜ਼ ਸਮਝਾਉਂਗਾ। ਇਹ ਇੱਥੇ ਹੈਵ ਆਪਾਂ ਖਾਣ ਵਾਲੀ ਚੀਜ਼ ਵਾਸਤੇ ਆਪਾਂ ਯੂਜ਼ ਕਰ ਲੈਂਦੇ ਹਾਂ ਤੇ ਇਸ ਨੂੰ ਆਪਾਂ ਬਹੁਤ ਡੀਟੇਲ ਦੇ ਵਿੱਚ ਅਲੱਗ ਤੋਂ ਇੱਕ ਚੀਜ਼ ਮੈਂ ਲੈਕਚਰ ਦੇ ਨਾਲ ਤੁਹਾਨੂੰ ਮੈਂ ਸਮਝਾਉਂਗਾ, ਲੇਕਿਨ ਇੱਥੇ ਸਿਰਫ ਤੁਸੀਂ ਇੰਨਾ ਹੀ ਯਾਦ ਰੱਖੋ ਕਿ ਹੈਵ ਆਪਾਂ ਜਿਹੜਾ ਹੈਗਾ ਖਾਣ ਵਾਲੀ ਚੀਜ਼ ਦੇ ਲਈ ਆਪਾਂ ਵਰਤ ਸਕਦੇ ਹਾਂ। ਗੋ ਟੂ ਵਰਕ, ਫਿਰ ਕੰਮ ਤੇ ਜਾਂਦੇ ਹਾਂ। ਉਸ ਤੋਂ ਬਾਅਦ ਲੰਚ, have lunch, lunch ਕਰਦੇ ਹਾਂ। ਦੇਖੋ ਇੱਥੇ have breakfast, have lunch. ਹੁਣ ਇੱਥੇ ਬ੍ਰੇਕਫਾਸਟ ਤੇ ਲੰਚ, ਲੰਚ ਹੈਗਾ ਆਪਣਾ ਦੁਪਹਿਰ ਦਾ ਖਾਣਾ। Then I go home, ਫਿਰ ਆਪਾਂ ਘਰੇ ਜਾਂਦੇ ਹਾਂ, ਗੋ ਹੋਮ। ਤੇ ਉਸ ਤੋਂ ਬਾਅਦ ਆਈ ਵਰਕਆਊਟ, ਵਰਕਆਊਟ ਕਰਦੇ ਹਾਂ। ਵਰਕਆਊਟ ਮੀਨਸ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਕਸਰਤ ਕਰਨਾ। Have dinner, dinner ਹੈਗਾ ਰਾਤ ਦਾ ਖਾਣਾ ਆਪਾਂ, ਤੇ ਰਿਲੈਕਸ ਕਰਦੇ ਹਾਂ, ਆਰਾਮ ਕਰਦੇ ਹਾਂ। ਇਸ ਤੋਂ ਬਾਅਦ ਸੌਂ ਜਾਂਦੇ ਹਾਂ, ਇੱਥੇ ਆਪਾਂ ਕਹਿ ਦਿੰਦੇ ਹਾਂ ਸਲੀਪ। ਸਲੀਪ ਇਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ go to bed, go to bed, ਇਹ ਵਾਲਾ ਫਰੇਜ਼ ਵੀ ਆਪਾਂ ਇੱਥੇ ਯੂਜ਼ ਕਰ ਸਕਦੇ ਹਾਂ। ਸੋ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬਸ ਤੁਸੀਂ ਜਿਹੜੀਆਂ ਫੋਟੋਆਂ ਹੈਗੀਆਂ ਨੇ ਇਹਨਾਂ ਦਾ ਤੇ ਸ਼ਬਦਾਂ ਦਾ ਤੁਸੀਂ ਨਾਲ ਜੋੜ ਕੇ ਤੁਸੀਂ ਧਿਆਨ ਚ ਰੱਖਣਾ ਹੈ। ਹੁਣ ਇੱਥੇ ਦੇਖੋ ਇਹਨਾਂ ਸਾਰਿਆਂ ਨੂੰ ਮੈਂ ਇੱਕ ਵਾਰੀ ਪੰਜਾਬੀ ਦੇ ਵਿੱਚ ਲਿਖਤਾ। Wake up, brush teeth, shower, get dressed, have breakfast, go to work, have lunch, go home, work out, Have dinner, relax, go to bed. ਹੁਣ ਇਹਨਾਂ ਦੇ ਬਾਰੇ ਹੀ ਜਿਹੜੇ ਵਾਕ ਨੇ, ਉਹ ਆਪਾਂ ਦੋ ਤਰੀਕੇ ਨਾਲ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਰੂਟੀਨ ਦੀ ਗੱਲ ਕਰਦੇ ਹਾਂ, ਤਾਂ ਆਪਾਂ ਆਪਦੀ ਗੱਲ ਕਰਦੇ ਹਾਂ, ਆਪਾਂ ਆਪਣੀ ਰੂਟੀਨ ਦੇ ਬਾਰੇ ਦੱਸਦੇ ਹਾਂ ਵੀ ਅਸੀਂ ਰੋਜ਼ ਕੀ ਕਰਦੇ ਹਾਂ। ਸੋ ਅਸੀਂ ਰੋਜ਼ ਕੀ ਕਰਦੇ ਹਾਂ, ਅਸੀਂ ਉਹਦੇ ਬਾਰੇ ਦੱਸਣ ਦੇ ਲਈ ਆਪਾਂ ਜਿਹੜਾ ਸ਼ਬਦ ਯੂਜ਼ ਕਰਦੇ ਹਾਂ, ਉਹ ਹੈਗਾ ਆਈ। ਆਈ ਆਪਾਂ ਯੂਜ਼ ਕਰਦੇ ਹਾਂ ਇਹਨਾਂ ਦੇ ਨਾਲ, ਸਾਰਿਆਂ ਦੇ ਨਾਲ। ਪਹਿਲਾਂ ਬਸ ਤੁਸੀਂ ਆਈ ਲਾ ਦਿਓ। I wake up, I brush teeth, I have shower, I get dressed, I have breakfast, I go to work. ਕਿਸੇ ਦੇ ਨਾਲ ਵੀ ਬਸ ਇਹਦਾ ਉਹੀ ਮਤਲਬ ਹੋ ਜਾਊਗਾ। ਹਾਂਜੀ ਵੀ ਮੈਂ ਬ੍ਰੇਕਫਾਸਟ ਕਰਦਾ, ਮੈਂ ਕੰਮ ਤੇ ਜਾਣਾ, ਉਸ ਤੋਂ ਬਾਅਦ ਮੈਂ ਲੰਚ ਕਰਦੀ ਹਾਂ, ਉਸ ਤੋਂ ਬਾਅਦ ਮੈਂ ਘਰੇ ਜਾਂਦੀ ਹਾਂ। ਆਈ ਵਰਕ ਆਊਟ, ਮੈਂ ਕਸਰਤ ਕਰਦੀ ਹਾਂ। I have dinner, ਮੈਂ ਡਿਨਰ ਕਰਦਾ। ਰਿਲੈਕਸ, ਮੈਂ ਆਰਾਮ ਕਰਦੀ ਹਾਂ ਤੇ ਆਈ ਗੋ ਟੂ ਬੈਡ, ਉਸ ਤੋਂ ਬਾਅਦ ਮੈਂ ਸੌਂ ਜਾਂਦਾ। ਇਹ ਸਾਰੇ ਮਤਲਬ ਸਿਰਫ ਤੇ ਸਿਰਫ ਤੁਸੀਂ ਆਈ ਦੇ ਨਾਲ ਇਹ ਜਿਹੜੇ ਆਪਣੇ ਬਾਰੇ ਜੋ ਤੁਸੀਂ ਯੂਜ਼ ਕਰਨਾ, ਤਾਂ ਆਈ ਲਾ ਕੇ ਇਹਨਾਂ ਦੇ ਵਿੱਚੋਂ ਕੋਈ ਵੀ ਵਰਤ ਕੇ ਤੁਸੀਂ ਦੂਸਰੀ ਆਪਣੀ ਗੱਲ ਜਿਹੜੀ ਹੈਗੀ ਆ ਦੂਸਰੇ ਪਰਸਨ ਨੂੰ ਦੱਸ ਸਕਦੇ ਹੋ। ਲੇਕਿਨ ਜਦੋਂ ਆਪਾਂ ਕਿਸੇ ਦੇ ਰੂਟੀਨ ਦੇ ਬਾਰੇ ਗੱਲ ਕਰਨੀ ਹੈ, ਜਦੋਂ ਆਪਾਂ ਕਿਸੇ ਦੀ ਰੂਟੀਨ ਆ ਹੁਣ ਉਹਦੇ ਬਾਰੇ, ਉਹਦਾ ਨੇਮ ਆ, ਹੁਣ ਆਪਾਂ ਉਹਦੇ ਬਾਰੇ ਦੱਸਣਾ, ਤਾਂ ਉੱਥੇ ਫਿਰ ਕੀ ਹੁੰਦਾ, ਇਹ ਜਿਹੜੇ ਸ਼ਬਦ ਨੇ ਇਹ ਚੇਂਜ ਹੋ ਜਾਂਦੇ ਨੇ। ਸੋ ਇਹ ਇੱਕ ਸੈਪਰੇਟ ਕਲਾਸ ਦਾ ਵਿਸ਼ਾ। ਸੋ ਇਸੇ ਕਰਕੇ ਇਹ ਕਲਾਸ ਦੇ ਵਿੱਚ ਆਪਾਂ ਸਿਰਫ ਉਹੀ ਵਰਤਣੇ ਆ ਜਿੱਥੇ ਇਹ ਸ਼ਬਦ ਜਿਹੜੇ ਹੈਗੇ ਨੇ ਇਹ ਚੇਂਜ ਨਹੀਂ ਹੁੰਦੇ। ਇੱਕ ਤਾਂ ਇਹ ਆਈ ਦੇ ਨਾਲ ਨਹੀਂ ਚੇਂਜ ਹੋਣਗੇ, ਇੱਕ ਦੂਸਰਾ ਜਿੱਥੇ ਹੈਗਾ, ਜਿੱਥੇ ਆਪਾਂ ਦੋ ਤੋਂ ਵੱਧ ਜਣਿਆਂ ਦੀ ਗੱਲ ਕਰਦੇ ਹਾਂ, ਉਹ ਚਾਹੇ ਮੇਲ ਹੋਣ ਚਾਹੇ ਫੀਮੇਲ ਹੋਣ, ਉਹ ਦੋਹਾਂ ਦੇ ਲਈ ਆਪਾਂ ਦੋ ਜਾਂ ਦੋ ਤੋਂ ਵੱਧ ਜਣੇ ਨੇ, ਉਹਨਾਂ ਦੇ ਲਈ ਆਪਾਂ ਦੇ ਯੂਜ਼ ਕਰਦੇ ਹਾਂ। ਸੋ ਉੱਥੇ ਜੇ ਆਪਾਂ ਨੇ ਹੁਣ ਦੋ ਜਣੇ ਨੇ, ਦੋ ਜਣੇ ਕੰਮ ਤੇ ਜਾਂਦੇ ਨੇ, ਆਪਾਂ ਕਹਿੰਦੇ ਦੇ ਗੋ ਟੂ ਵਰਕ। ਇਹ ਸਾਰੇ ਸ਼ਬਦ ਨੇ ਜਿਹੜੇ, ਇਹਨਾਂ ਦੇ ਵਿੱਚੋਂ ਕੋਈ ਵੀ ਚੇਂਜ ਨਹੀਂ ਹੋਊਗਾ, ਕੋਈ ਵੀ ਬਦਲਾਅ ਇਹਨਾਂ ਦੇ ਵਿੱਚ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੈਗੀ, ਸਿਰਫ ਆਪਾਂ ਆਈ ਤੇ ਦੇ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਇਹ ਤਾਂ ਹੋ ਗਿਆ ਇਹ ਦੋਹਾਂ ਦੇ ਬਾਰੇ, ਮਤਲਬ ਇੱਕ ਤਾਂ ਖੁਦ ਦੇ ਬਾਰੇ, ਇੱਕ ਜਦੋਂ ਦੂਸਰੇ ਪਰਸਨ ਦੀ ਆਪਾਂ ਗੱਲ ਕਰਦੇ ਹਾਂ, ਦੋ ਤੋਂ ਵੱਧ ਜਾਣੇ ਨੇ, ਉਹ ਚਾਹੇ ਮੇਲ ਨੇ, ਇਸਤਰੀ ਜਾਂ ਪੁਰਸ਼ ਕੋਈ ਵੀ ਆ, ਉਹਦੇ ਲਈ ਦੋਹਾਂ ਦੇ ਲਈ ਆਪਾਂ ਕਿਸੇ ਦੇ ਲਈ ਆਪਾਂ ਦੇ ਯੂਜ਼ ਕਰ ਸਕਦੇ ਹਾਂ। ਹੁਣ ਇੱਥੇ ਦੇਖੋ, ਜਦੋਂ ਤੁਸੀਂ ਇਹ ਚੀਜ਼ਾਂ ਦੀ ਤੁਸੀਂ ਗੱਲ ਕਰੋਗੇ, ਜਦੋਂ ਤੁਸੀਂ ਇਹਨਾਂ ਦੇ ਵਾਕ ਬਣਾਓਗੇ, ਇਹਨਾਂ ਦੇ ਨਾਲ ਹੀ ਤੁਸੀਂ ਇੱਕ ਚੀਜ਼ ਹੋਰ ਐਡ ਕਰ ਸਕਦੇ ਹੋ, ਉਹ ਹੈਗਾ ਇੱਕ ਛੋਟਾ ਜਿਹਾ ਸ਼ਬਦ ਯੂਜ਼ ਕਰਕੇ ਐਟ। ਐਟ ਯੂਜ਼ ਕਰਕੇ ਤੁਸੀਂ ਇਹ ਜਿਵੇਂ ਆਈ ਵੇਕ ਅਪ ਐਟ, ਹੁਣ ਤੁਸੀਂ ਸਮਾਂ ਦੱਸਣਾ ਕਿੰਨੇ ਵਜੇ ਕਿਹੜੀ ਚੀਜ਼ ਕਰਦੇ ਹੋ, ਸਿਰਫ ਇੱਕੋ ਹੀ ਕੰਮ ਕਰਨਾ, ਤੁਸੀਂ ਐਟ ਲਾ ਦੇਣਾ ਅੱਗੇ, ਐਟ ਅੱਗੇ ਤੁਸੀਂ ਟਾਈਮ ਲਾ ਦਿਓ। ਐਟ ਕਿੰਨੇ ਵਜੇ ਜੀ? ਸਵੇਰੇ 6 o'clock, ਸਵੇਰੇ 6 ਵਜੇ। ਸੋ ਇਹ 6 o'clock, ਇਹ ਪੰਜਾਬੀ ਚ ਆਪਾਂ ਇਸ ਤਰ੍ਹਾਂ ਨਾਲ ਲਿਖ ਲਾਂਗੇ, 6 o'clock I brush my teeth, I take shower ਜਾਂ I have shower, I have breakfast at ਕਿੰਨਾ, At 7 o'clock. ਹੁਣ ਇਹ ਜਿਹੜਾ ਸਮਾਂ ਦੱਸਦੇ ਹਾਂ ਆਪਾਂ, 6 o'clock, 7 o'clock, 8 o'clock, 9 o'clock। ਹੁਣ ਜਦੋਂ ਆਪਾਂ ਸਮੇਂ ਦੀ ਗੱਲ ਕਰਦੇ ਹਾਂ ਤਾਂ ਸਮੇਂ ਦੇ ਬਾਰੇ ਇੱਕ ਆਪਾਂ ਸੈਪਰੇਟ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸੋ ਇਹ ਚੀਜ਼ ਹਜੇ ਆਪਾਂ ਇੱਥੇ ਛੱਡ ਦਿੰਦੇ ਹਾਂ। ਬਸ ਮੈਂ ਤੁਹਾਨੂੰ ਇਹੀ ਦੱਸ ਦਿੰਦਾ, ਜੇ ਤੁਹਾਨੂੰ ਪਹਿਲਾਂ ਤੋਂ ਹੀ ਇਹ ਚੀਜ਼ ਆਉਂਦੀ ਹੈ ਵੀ ਹਾਂ ਵੀ ਓ ਕਲੌਕ ਕਿੱਥੇ ਆਪਾਂ ਯੂਜ਼ ਕਰਦੇ ਹਾਂ, ਤਾਂ ਉਹ ਤੁਸੀਂ ਨਾਲ ਇੱਥੇ ਲਾ ਸਕਦੇ ਹੋ। ਸਿਰਫ ਤੇ ਸਿਰਫ ਆਹ ਚੀਜ਼ ਦੱਸ ਕੇ I have breakfast at 8 o'clock, at 9 o'clock, I have lunch at 2 o'clock ਜਾਂ 1 PM, 2 PM, 3 PM, 4 PM, ਜਿੰਨਾ ਵੀ ਤੁਸੀਂ ਜਿਹੜਾ ਵੀ ਸਮਾਂ ਹੈਗਾ ਉਹ ਤੁਸੀਂ ਅੱਗੇ ਦੱਸ ਸਕਦੇ ਹੋ। ਜਾਂ ਇਹ ਵੀ ਦੱਸ ਸਕਦੇ ਹੋ I have breakfast at 8:30, 7:45, 6:45। ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਅੱਗੇ ਸਮਾਂ ਜਿਹੜਾ ਹੈਗਾ ਉਹ ਦੱਸ ਸਕਦੇ ਹੋ। ਸੋ ਸਮੇਂ ਦੀ ਗੱਲ ਆਪਾਂ ਇੱਕ ਸੈਪਰੇਟ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਤੇ ਹੁਣ ਜਿਹੜੀ ਚੀਜ਼ ਹੈਗੀ ਆ ਉਹ ਇੱਕ ਚੀਜ਼ ਤੁਸੀਂ ਹੋਰ ਇਹਨਾਂ ਦੇ ਨਾਲ ਤੁਸੀਂ ਐਡ ਕਰ ਸਕਦੇ ਹੋ, ਉਹ ਹੈਗੀ ਆ ਵੀ ਜਦੋਂ ਦੇਖੋ ਹੁਣ ਤੁਸੀਂ ਇਹਨਾਂ ਦੇ ਨਾਲ ਜਦੋਂ ਆਪਾਂ ਕਹਿੰਦੇ ਵੀ ਆਈ ਗੋ ਟੂ, ਹੁਣ ਇੱਥੇ ਗੋ ਟੂ ਕਿੱਥੇ, ਵਰਕ ਤਾਂ ਆਪਾਂ ਡਿਸਕਸ ਕੀਤਾ ਹੀ ਹੋਇਆ ਵੀ ਇੱਥੇ ਆਈ ਗੋ ਟੂ ਵਰਕ, ਇਹ ਆਪਾਂ ਡਿਸਕਸ ਕੀਤਾ ਹੀ ਹੋਇਆ ਇੱਥੇ ਪਹਿਲਾਂ। ਲੇਕਿਨ ਤੁਸੀਂ ਵਰਕ ਦੇ ਬਦਲੇ ਹੁਣ ਇੰਨਾ ਤਾਂ ਤੁਹਾਨੂੰ ਆ ਗਿਆ ਨਾ, ਇੰਨਾ ਸੈਂਟੈਂਸ ਤਾਂ ਤੁਸੀਂ ਬਣਾ ਹੀ ਲਓਗੇ ਆਈ ਗੋ ਟੂ। ਹੁਣ ਇਹਦੇ ਵਾਸਤੇ ਤੁਸੀਂ ਕੁਝ ਵੀ ਅੱਗੇ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਕੋਈ ਵੀ ਹੋਰ ਐਡ ਵੀ ਕਰ ਸਕਦੇ ਹੋ, ਜਿਵੇਂ ਕਿ I go to work, ਹੁਣ ਤੁਸੀਂ ਸਕੂਲ ਜਾਂਦੇ ਹੋ, I go to school। ਫਿਰ ਤੁਸੀਂ ਯੂਨੀਵਰਸਿਟੀ ਜਾਂਦੇ ਹੋ, I go to university। ਫਿਰ ਤੁਸੀਂ ਕਾਲਜ ਜਾਂਦੇ ਹੋ, I go to college। ਹੁਣ ਦੇਖੋ ਇਹ ਸ਼ਬਦ ਨੇ ਜਿਹੜੇ ਇਹ ਪੰਜਾਬੀ ਚ ਆਪਾਂ ਆਮ ਯੂਜ਼ ਕਰਦੇ ਹਾਂ, ਇਹ ਆਪਾਂ ਆਮ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਕਰਦੇ ਹਾਂ। ਇਹਦੇ ਵਿੱਚ ਹੁਣ ਕੋਈ ਬਹੁਤ ਲੰਬੀ ਚੌੜੀ ਗੱਲ ਤਾਂ ਹੈ ਨਹੀਂਗੀ, ਬਹੁਤ ਲੰਬਾ ਸੈਂਟੈਂਸ ਤਾਂ ਹੈ ਨਹੀਂਗਾ, ਇਹ ਸ਼ਬਦ ਤੁਸੀਂ ਪਹਿਲਾਂ ਹੀ ਯੂਜ਼ ਕਰਦੇ ਹੋ। ਸੋ ਇਹ ਇਹਨਾਂ ਦੇ ਨਾਲ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। I go to school, I go to university, I go to college, ਮਤਲਬ ਤੁਸੀਂ ਰੂਟੀਨ ਦੇ ਵਿੱਚ ਉੱਥੇ ਜਾਂਦੇ ਹੋ। ਫਿਰ ਹਰ ਰੋਜ਼ ਤੁਸੀਂ ਮਾਰਕੀਟ ਵੀ ਜਾਂਦੇ ਹੋ, ਤੁਸੀਂ ਇੱਥੇ ਨਾਲ ਲਾ ਦਿਓ ਆ ਮਾਰਕੀਟ। ਤੇ ਹਰ ਰੋਜ਼ ਤੁਸੀਂ ਪਾਰਕ ਵੀ ਜਾਂਦੇ ਹੋ, ਉਹ ਲਾ ਦਿਓ ਤੁਸੀਂ park, I go to park। ਹੁਣ ਇੱਥੇ ਹੀ ਇੱਕ ਚੀਜ਼ ਹੋਰ ਤੁਸੀਂ ਯਾਦ ਰੱਖ ਲਓ, ਜਿਹੜੀ ਇਹ ਚੀਜ਼ ਪਹਿਲਾਂ ਤੁਸੀਂ ਕਰ ਚੁੱਕੇ ਹੋ, ਆਪਾਂ ਯੂਜ਼ ਕਰਦੇ ਹਾਂ ਵਰਡ ਜਿਹੜਾ ਹੈਗਾ ਉਹ have. Have, have ਦੇ ਨਾਲ ਹੁਣ ਜਿਹੜਾ ਹੈਵ ਹੈਗਾ, ਹੈਵ ਦੇ ਨਾਲ ਤੁਸੀਂ ਹੋਰ ਬਹੁਤ ਸਾਰੀਆਂ ਚੀਜ਼ਾਂ ਲਾ ਸਕਦੇ ਹੋ। ਇੱਕ ਤਾਂ ਮੀਲਸ ਦੀ ਆਪਾਂ ਗੱਲ ਕਰ ਸਕਦੇ ਹਾਂ, ਇੱਥੇ ਆਪਾਂ ਕੀਤਾ ਹੀ ਹੋਇਆ। ਇੱਕ ਤਾਂ ਆਪਾਂ ਬ੍ਰੇਕਫਾਸਟ ਦੀ ਗੱਲ ਕਰ ਸਕਦੇ ਹਾਂ, ਇੱਕ ਆਪਾਂ ਲੰਚ ਦੀ ਗੱਲ ਕਰ ਸਕਦੇ ਹਾਂ, ਇੱਕ ਆਪਾਂ ਡਿਨਰ ਦੀ ਗੱਲ ਕਰ ਸਕਦੇ ਹਾਂ। ਇਹ ਤਿੰਨੇ ਚੀਜ਼ਾਂ ਇੱਥੇ ਆਪਾਂ ਡਿਸਕਸ ਕੀਤੀਆਂ ਹੋਈਆਂ ਨੇ। I have breakfast, I have lunch, I have dinner, ਇਹਨੂੰ ਆਪਾਂ ਇਸ ਤਰ੍ਹਾਂ ਨਾਲ ਕਹਿ ਸਕਦੇ ਹਾਂ। ਲੇਕਿਨ ਹੈਵ ਆਪਾਂ ਹੋਰ ਜਗ੍ਹਾ ਤੇ ਵੀ ਯੂਜ਼ ਕਰਦੇ ਹਾਂ, ਸੋ ਇਹਦੇ ਵਿੱਚ ਕਨਫਿਊਜ਼ ਨਾ ਹੋਇਓ। ਬਹੁਤ ਸਾਰੇ ਅਜਿਹੇ ਸ਼ਬਦ ਨੇ ਜਿਨ੍ਹਾਂ ਦੀ ਵਰਤੋਂ ਆਪਾਂ ਬਹੁਤ ਅਲੱਗ-ਅਲੱਗ ਪ੍ਰਕਾਰ ਨਾਲ ਆਪਾਂ ਕਰਦੇ ਹਾਂ।
ਪੋਜੈਸ਼ਨ ਦੱਸਣ ਦੇ ਲਈ, ਮਲਕੀਅਤ ਦੱਸਣ ਦੇ ਲਈ ਵੀ ਆਪਾਂ ਯੂਜ਼ ਕਰਦੇ ਹਾਂ, ਜਿਵੇਂ ਕਿ ਮੇਰੇ ਕੋਲ ਇਹ ਪੈਨ ਹੈਗਾ, I have a pen। ਤੇ ਇਸ ਤਰ੍ਹਾਂ ਨਾਲ ਆਪਾਂ ਇਸ ਚੀਜ਼ ਦੇ ਬਾਰੇ ਦੱਸ ਸਕਦੇ ਹਾਂ। ਬਹੁਤ ਸਾਰੀ ਕਿਸੇ ਵੀ ਚੀਜ਼ ਦੇ ਬਾਰੇ ਆਪਾਂ ਦੱਸ ਸਕਦੇ ਹਾਂ। ਸੋ ਮਲਕੀਅਤ ਦੱਸਣ ਦੇ ਬਾਰੇ ਵੀ have use ਕਰਦੇ ਹਾਂ ਤੇ have ਦੀ ਵਰਤੋਂ ਹੋਰ ਜਗ੍ਹਾ ਤੇ ਵੀ ਹੁੰਦੀ ਆ। ਉਹ ਆਪਣਾ ਹਜੇ ਇਸ ਕਲਾਸ ਦਾ ਵਿਸ਼ਾ ਨਹੀਂ ਹੈਗਾ। ਇੱਥੇ ਸਿਰਫ ਤੇ ਸਿਰਫ ਬਸ ਤੁਸੀਂ ਇਹੀ ਧਿਆਨ 'ਚ ਰੱਖਿਓ ਵੀ have ਨੂੰ ਆਪਾਂ ਜਦੋਂ ਆਪਾਂ ਮੀਲ ਖਾਂਦੇ ਆ, ਮੀਲ ਲੈਂਦੇ ਆ, ਤਾਂ ਆਪਾਂ ਉਹਦੇ ਵਾਸਤੇ ਵੀ ਆਪਾਂ ਯੂਜ਼ ਕਰ ਦਿੰਦੇ ਆ have। ਤੇ have ਆਪਾਂ ਇੱਕ ਹੋਰ ਜਗ੍ਹਾ ਵੀ ਯੂਜ਼ ਕਰਦੇ ਆ। ਹੁਣ have ਜਦੋਂ ਆਪਾਂ ਮਤਲਬ ਨਹਾਉਂਦੇ ਆ ਤਾਂ ਸ਼ਾਵਰ ਲੈਂਦੇ ਆ, ਆਪਾਂ ਕਹਿੰਦੇ I have shower, I have shower at 8 o'clock, 8:30, ਕੁਛ ਵੀ ਇਸ ਤਰੀਕੇ ਨਾਲ ਆਪਾਂ ਦੱਸ ਸਕਦੇ ਹਾਂ। ਹੁਣ ਦੇਖੋ, ਮੁੱਖ ਤੌਰ ਤੇ ਹੁਣ ਤੱਕ ਤੁਹਾਨੂੰ ਜਿਹੜੀ ਚੀਜ਼ ਪਤਾ ਲੱਗੀ ਆ ਵੀ ਆਪਾਂ ਜਿਹੜੀ ਰੂਟੀਨ ਨੇਮ ਦੀ ਜਦੋਂ ਆਪਾਂ ਗੱਲ ਕਰਦੇ ਆ, ਆਪਾਂ ਰੋਜ਼ਮਰਰਾ ਦੀ ਜ਼ਿੰਦਗੀ ਜਿਹੜੀ ਚੀਜ਼ ਆਪਾਂ ਕਰਦੇ ਆ, ਉਹ ਸਿਰਫ ਤੇ ਸਿਰਫ ਇਹ ਸ਼ਬਦ ਨੇ ਜਿਹੜੇ ਇਹ ਆਪਾਂ ਸਿੱਖ ਕੇ ਇਹਨਾਂ ਦੇ ਨਾਲ ਸਿਰਫ ਆਈ ਲਾ ਦੇਣਾ। ਕਿਸੇ ਦੇ ਬਾਰੇ ਜਦੋਂ ਆਪਾਂ ਨੇ ਗੱਲ ਕਰਨੀ ਆ ਤੇ ਉਹ ਬਹੁਵਚਨ ਹੈਗਾ, ਮਤਲਬ ਉਹ ਬਹੁਤ ਸਾਰੇ ਜਣੇ ਨੇ, ਤਾਂ ਉੱਥੇ ਆਪਾਂ ਦੇ ਲਾ ਦੇਣਾ, ਇਰਰਿਸਪੈਕਟਿਵ ਆਫ ਦਾ ਜੈਂਡਰ। ਉਹਦੇ ਵਿੱਚ ਆਪਾਂ ਚਾਹੇ ਮੇਲ ਨੇ ਚਾਹੇ ਫੀਮੇਲ ਨੇ, ਉਹਨਾਂ ਦੇ ਵਿੱਚ ਆਪਾਂ ਇਹ ਦੇ ਯੂਜ਼ ਕਰ ਸਕਦੇ ਹਾਂ। ਹੁਣ ਇੱਕ ਚੀਜ਼ ਇੱਥੇ ਹੋਰ ਆ ਵੀ ਇਹ ਤਾਂ ਹੋ ਗਈ ਹੁਣ ਦੀ ਰੂਟੀਨ, ਲੇਕਿਨ ਆਪਾਂ ਪਹਿਲਾਂ ਦੂਸਰੀ ਵੀ ਰੂਟੀਨ ਦੀ ਗੱਲ ਕੀਤੀ ਸੀਗੀ ਜਿਹੜੀ ਤੁਸੀਂ ਪਾਸਟ ਦੇ ਵਿੱਚ ਸ਼ੁਰੂ ਕੀਤੀ ਲੇਕਿਨ ਉਹ ਤੁਸੀਂ ਛੱਡ ਚੁੱਕੇ, ਹੁਣ ਤੁਸੀਂ ਉਸ ਦੇ ਬਾਰੇ ਨਹੀਂ, ਉਹ ਚੀਜ਼ ਹੁਣ ਤੁਸੀਂ ਨਹੀਂ ਕਰਦੇ ਹੈਗੇ। ਸੋ ਉਸ ਦੇ ਬਾਰੇ ਆਪਾਂ ਕਿਵੇਂ ਗੱਲ ਕਰਾਂਗੇ? ਉਹਦੇ ਵਿੱਚ ਇੱਕ ਸਿੰਪਲ ਇੱਕ ਛੋਟਾ ਜਿਹਾ ਫਰੇਜ਼ ਬਸ ਤੁਸੀਂ ਐਡ ਕਰ ਦੇਣਾ, ਉਹ ਹੈਗਾ I used to। Used to ਇਹਨੂੰ ਆਪਾਂ ਬੋਲਣ ਦੇ ਵਿੱਚ ਜਿਵੇਂ ਇਹ ਆਉਂਦਾ, ਇਹਨੂੰ ਆਪਾਂ used to ਹੀ ਕਹਿ ਦਿੰਦੇ ਆ। Used to ਕੱਲਾ ਕੱਲਾ ਸ਼ਬਦ ਇਹਦਾ ਨਹੀਂ ਪ੍ਰੋਨਾਂਸ ਕਰਦੇ, ਸੋ ਇਹਨੂੰ ਆਪਾਂ used to, ਇਹਨੂੰ ਆਪਾਂ ਇਸ ਤਰ੍ਹਾਂ ਨਾਲ ਬੋਲਦੇ ਆ used to, I used to। ਹੁਣ ਅੱਗੇ ਜਿਹੜੀ ਚੀਜ਼ ਤੁਸੀਂ ਕਰਦੇ ਹੁੰਦੇ ਸੀ ਹੁਣ ਤੁਸੀਂ ਛੱਡ ਚੁੱਕੇ ਹੋ, ਉਹਨਾਂ ਦੇ ਵਿੱਚੋਂ ਕੋਈ ਵੀ ਚੁਣ ਕੇ ਤੁਸੀਂ ਬੋਲ ਸਕਦੇ ਹੋ। ਫਰਜ਼ ਕਰੋ 3 ਮਹੀਨੇ ਪਹਿਲਾਂ ਤੁਸੀਂ ਕਸਰਤ ਕਰਨੀ ਸ਼ੁਰੂ ਕੀਤੀ ਤੇ ਤੁਸੀਂ ਰੂਟੀਨ ਬਣਾਈ ਵੀ ਰੋਜ਼ ਸਵੇਰੇ ਉੱਠ ਕੇ ਕਸਰਤ ਕਰਨੀ ਹੈ, ਲੇਕਿਨ ਤੁਸੀਂ ਉਹ 2 ਮਹੀਨੇ ਕੀਤੀ ਤੇ ਹੁਣ ਤੁਸੀਂ ਛੱਡਦੇ ਹੋ, ਹੁਣ ਤੁਸੀਂ ਉਸ ਚੀਜ਼ ਨੂੰ ਨਹੀਂ ਕਰਦੇ ਹੈਗੇ। ਸੋ ਤੁਸੀਂ ਕੀ ਕਹੋਗੇ? I used to work out। ਜਦੋਂ ਤੁਸੀਂ I used to work out ਕਹੋਗੇ, ਇਹਦਾ ਮਤਲਬ ਇਹੀ ਬਣਦਾ ਵੀ ਪਹਿਲਾਂ ਤੁਸੀਂ ਉਹਨੂੰ ਐਜ਼ ਅ ਰੂਟੀਨ ਦੇ ਵਿੱਚ ਕਰਦੇ ਸੀ, ਨੇਮ ਦੇ ਵਿੱਚ ਕਰਦੇ ਸੀ, ਹੁਣ ਤੁਸੀਂ ਉਸ ਚੀਜ਼ ਨੂੰ ਛੱਡ ਚੁੱਕੇ ਹੋ। ਤੇ ਇਸੇ ਤਰ੍ਹਾਂ ਨਾਲ ਹੀ ਹੁਣ ਫਰਜ਼ ਕਰੋ ਤੁਸੀਂ 6 ਵਜੇ ਉੱਠਦੇ ਹੁੰਦੇ ਸੀਗੇ ਤੇ ਹੁਣ ਤੁਸੀਂ ਉਹ ਚੀਜ਼ ਛੱਡਤੀ ਆ, ਹੁਣ ਤੁਸੀਂ ਲੇਟ ਉੱਠਦੇ ਹੋ, 8 ਵਜੇ ਉੱਠਦੇ ਹੋ, ਤੇ ਤੁਸੀਂ ਕਹੋਗੇ ਵੀ I used to wake up at 6 o'clock। That means 6 ਵਜੇ ਤੁਸੀਂ ਉੱਠਿਆ ਕਰਦੇ ਸੀਗੇ, ਹੁਣ ਤੁਸੀਂ 6 ਵਜੇ ਨਹੀਂ ਉੱਠਦੇ, ਹੁਣ ਤੁਸੀਂ ਲੇਟ ਉੱਠਦੇ ਹੋ ਜਾਂ ਤੁਸੀਂ ਉਸ ਤੋਂ ਵੀ ਪਹਿਲਾਂ ਉੱਠਦੇ ਹੋ, ਸਵਖਤੇ ਉੱਠਦੇ ਹੋ। ਇਸੇ ਤਰ੍ਹਾਂ ਨਾਲ ਹੀ I used to go to work, ਤੇ ਹੁਣ ਤੁਸੀਂ ਕੰਮ ਤੇ ਜਾਇਆ ਕਰਦੇ ਸੀਗੇ, ਹੁਣ ਤੁਸੀਂ ਕੰਮ ਛੱਡਤਾ, ਤੁਸੀਂ ਆਪਣਾ ਕੋਈ ਬਿਜ਼ਨਸ ਕਰ ਲਿਆ, ਕੋਈ ਆਪਣਾ ਕੁਝ ਕਰਦੇ ਹੋ, ਤੁਸੀਂ ਕਹੋਗੇ ਵੀ I used to go to work। ਕਿੰਨੇ ਵਜੇ ਜਾਇਆ ਕਰਦੇ ਸੀ? I used to go to work at 8 o'clock, at 9 o'clock। ਕੋਈ ਵੀ ਇਹਦੇ ਵਿੱਚੋਂ ਜਦੋਂ ਤੁਸੀਂ ਯੂਜ਼ਡ ਟੂ ਲਾ ਦੇਣਾ ਤਾਂ ਉਹ ਪਾਸਟ ਦੀ ਰੂਟੀਨ ਬਣ ਜਾਣੀ ਆ, ਜਦੋਂ ਯੂਜ਼ਡ ਟੂ ਹਟਾ ਦੇਣਾ ਤਾਂ ਉਹ ਮੌਕੇ ਦੀ ਰੂਟੀਨ ਬਣ ਜਾਣੀ ਆ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਉਹ ਦੱਸ ਸਕਦੇ ਹੋ। ਹੁਣ ਇੱਥੇ ਹੀ ਇੱਕ ਚੀਜ਼ ਹੋਰ ਆਪਾਂ ਸਿੱਖ ਲੈਂਦੇ ਆ। ਦੇਖੋ, ਜਦੋਂ ਤਾਂ ਇਹ ਤਾਂ ਹੋ ਗਿਆ ਵੀ ਜਦੋਂ ਆਪਾਂ ਕੱਲੇ ਕੱਲੇ ਚੀਜ਼ਾਂ ਬਾਰੇ ਆਪਾਂ ਦੱਸਦੇ ਹਾਂ ਜੀ ਵੀ ਮੈਂ ਆਹ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ, I wake up, I brush my teeth, I have shower. ਹੁਣ ਦੇਖੋ, ਇਹ ਕ੍ਰਮਵਾਰ ਜਦੋਂ ਆਪਾਂ ਨੇ ਦੱਸਣਾ, ਜਦੋਂ ਆਪਾਂ ਨੇ ਕ੍ਰਮਵਾਰ ਚੀਜ਼ਾਂ ਨੂੰ ਦੱਸਣਾ, ਤਾਂ ਆਪਾਂ ਸਿਰਫ ਇਹਨਾਂ ਦੇ ਵਿੱਚ ਇੱਕੋ ਹੀ ਸ਼ਬਦ ਐਡ ਕਰ ਦੇਣਾ, ਉਹ ਹੈਗਾ then। Then ਆਪਾਂ ਸਿਰਫ then ਲਾ ਦੇਣਾ ਇੱਥੇ, then ਕਹਿ ਦੋ, then ਫਿਰ I wake up at 6 o'clock, then I brush my teeth, ਫਿਰ then I have shower, ਫਿਰ then I get dressed, then I have breakfast। ਸਾਰਿਆਂ ਦੇ ਨਾਲ ਬਾਅਦ ਚੋਂ then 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 ਲਾ ਕੇ ਤੁਸੀਂ ਇਹਨਾਂ ਦੇ ਬਾਰੇ ਦੱਸ ਸਕਦੇ ਹੋ ਵੀ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਅਸੀਂ ਕੀ ਕਿਵੇਂ ਸਾਰੇ ਦਿਨ ਦੀ ਜਿਹੜੀ ਰੂਟੀਨ ਆ ਸਾਡੀ ਉਹ ਕਿਸ ਤਰ੍ਹਾਂ ਦੀ ਆ। ਸੋ ਜਦੋਂ ਤੁਸੀਂ then ਲਾ ਦਿੰਦੇ ਹੋ ਤਾਂ ਤੁਸੀਂ ਉਸ ਤੋਂ ਬਾਅਦ ਕੱਲੇ ਕੱਲੇ ਦਾ ਸਮਾਂ ਵੀ ਤੁਸੀਂ ਦੱਸ ਸਕਦੇ ਹੋ, ਉਹ ਵੀ ਤੁਹਾਨੂੰ ਦੱਸਤਾ ਮੈਂ, ਐਟ ਲਾ ਕੇ ਤੁਸੀਂ ਸਮਾਂ ਦੱਸ ਸਕਦੇ ਹੋ। ਤੇ ਜਦੋਂ then ਲਾ ਦਿੰਦੇ ਆ, ਇਹਦਾ ਮਤਲਬ ਉਹ ਸੀਰੀਜ਼ ਹੋ ਗਈ, ਉਹ ਕ੍ਰਮਵਾਰ ਚੀਜ਼ਾਂ ਹੋ ਗਈਆਂ। ਇਹ ਕਰਦੇ ਆ ਜੀ, ਉਸ ਤੋਂ ਬਾਅਦ ਇਹ ਕਰਦੇ ਆ, ਉਸ ਤੋਂ ਬਾਅਦ ਇਹ ਕਰਦੇ ਆ, ਉਸ ਤੋਂ ਬਾਅਦ ਇਹ ਕਰਦੇ ਆ, ਉਸ ਤੋਂ ਬਾਅਦ ਇਹ ਕਰਦੇ ਆ। ਇਹ ਸਾਰੀਆਂ ਕੱਲੀਆਂ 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 ਤੁਸੀਂ ਆਪਣੇ ਦਿਨ ਦੀ ਰੂਟੀਨ ਜਿਹੜੀ ਹੈਗੀ ਆ ਰਾਤ ਦੇ ਸੌਣ ਤੱਕ ਤੁਸੀਂ ਦੱਸ ਸਕਦੇ ਹੋ। ਇਹ ਥੋੜੇ ਜਿਹੇ ਸ਼ਬਦ ਨੇ, 10-12 ਇਹ ਸ਼ਬਦ ਨੇ, ਫਰੇਜ਼ਸ ਨੇ। ਤੁਸੀਂ ਬਸ ਇਹਨਾਂ ਨੂੰ ਯਾਦ ਰੱਖ ਕੇ ਤੇ ਆਪਣੀ ਰੂਟੀਨ ਦੇ ਬਾਰੇ ਜਿਹੜੀ ਹੈਗੀ ਆ ਉਹ ਗੱਲ ਕਰ ਸਕਦੇ ਹੋ। ਤੇ ਕਈ ਹੋਰ ਬਹੁਵਚਨ ਜਿਹੜਾ ਹੈਗਾ, ਕੋਈ ਗਰੁੱਪ ਆ ਜਾਂ ਦੋ ਦਾ ਦੋ ਤੋਂ ਵੱਧ ਜਾਣੇ ਨੇ, ਉਹਨਾਂ ਦੀ ਰੂਟੀਨ ਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਲੇਕਿਨ ਜਦੋਂ ਤੁਸੀਂ ਇਕੱਲੇ-ਇਕੱਲੇ ਇਨਸਾਨ ਦੀ ਗੱਲ ਕਰਨੀ ਹੈ ਜਾਂ ਇਕੱਲੇ-ਇਕੱਲੇ ਪਰਸਨ ਦੀ ਗੱਲ ਕਰਨੀ ਆ, ਕੋਈ ਇੱਕ ਪਰਸਨ ਦੀ ਗੱਲ ਕਰਨੀ ਆ, ਫਿਰ ਉੱਥੇ ਜਿਹੜੇ ਇਹ ਵਾਲੇ ਸ਼ਬਦ ਨੇ ਇਹਨਾਂ ਦੇ ਵਿੱਚ ਚੇਂਜਸ ਆਉਂਦੇ ਨੇ, ਜਿਹੜੇ ਹਲੇ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਨਹੀਂ ਕੀਤੇ ਹੈਗੇ। ਉਹ ਇੱਕ ਸੈਪਰੇਟ ਕਲਾਸ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਇੱਥੇ ਇੰਨਾ ਹੀ ਤੁਸੀਂ ਆਮ ਤੌਰ ਤੇ ਜਿਹੜੀ ਆਪਣੀ ਰੂਟੀਨ ਦੀ ਜਦੋਂ ਤੁਸੀਂ ਗੱਲ ਕਰ ਸਕਦੇ ਹੋ ਤਾਂ ਉਹ ਇਹ ਸ਼ਬਦ ਵਰਤ ਕੇ ਤੁਸੀਂ ਆਰਾਮ ਦੇ ਨਾਲ ਕਰ ਸਕਦੇ ਹੋ, ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਫੇਰ ਬਦਲ ਕਰਨ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਪੈਂਦੀ ਹੈਗੀ। ਬਿਨਾਂ ਫੇਰ ਬਦਲ ਤੋਂ, ਬਿਨਾਂ ਚੇਂਜਸ ਤੋਂ ਤੁਸੀਂ ਇਹ ਸ਼ਬਦ ਨੇ ਜਿਹੜੇ ਉਹ ਯੂਜ਼ ਕਰ ਸਕਦੇ ਹੋ। ਇਸੇ ਤਰ੍ਹਾਂ ਦਾ ਹੀ ਮੇਰਾ ਇੱਕ ਪੂਰਾ ਰਿਕਾਰਡ ਕੋਰਸ ਤੁਸੀਂ ਲੈ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ WhatsApp number ਦਿੱਤਾ ਹੋਇਆ, ਉਸ ਤੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ। ਤੁਹਾਡੇ ਕਮੈਂਟਸ ਮੈਨੂੰ ਸਿੱਖਿਆ ਅਤੇ ਹੌਸਲਾ ਦਿੰਦੇ ਨੇ। ਇਸ ਨੂੰ ਸ਼ੇਅਰ ਕਰਕੇ ਤੁਸੀਂ ਮੇਰੀ ਬਹੁਤ ਵੱਡੀ ਮਦਦ ਕਰ ਸਕਦੇ ਹੋ। ਸਦਾ ਸਿੱਖਦੇ ਰਹੋ, ਸਦਾ ਚੜ੍ਹਦੀ ਕਲਾ 'ਚ ਰਹੋ।